ਸਰ, ਇਹ ਜਿਹੜੀ ਐਸਟੀਪੀ ਦੀ ਜਗ੍ਹਾ ਸੀਗੀ, ਇਹ ਟੋਟਲ ਕਿੰਨੀ ਜਗ੍ਹਾ ਆ ਔਰ ਕਿੰਨੇ ਤੇ ਸਟੇ ਆ ਔਰ ਹੁਣ ਤੱਕ ਕਿੰਨੇ ਵਕੇਟ ਕਰਤੇ ਗਏ ਆ?
ਇਸ ਤਰ੍ਹਾਂ ਜੀ, ਅਹ ਜਿਹੜੀ ਅਰਾਊਂਡ ਸਾਡੀ ਦਸ ਕਿੱਲੇ ਸਾਡੀ ਜਗ੍ਹਾ ਵਾ ਐਮਸੀ ਦੀ, ਇਹਦੇ 'ਚ ਇੱਕ ਸਟੇ ਸਾਹਮਣੇ ਆਇਆ ਜਿਹੜਾ ਕਿ ਤੇਰਾਂ ਮਰਲੇ ਦਾ ਵਾ। ਗੱਲ ਹੈ ਕਿ ਜਿਨ੍ਹਾਂ ਨੂੰ ਤੇ ਅਸੀਂ ਅਸੀਂ ਲੀਗਲ ਫਾਰਮੈਲਿਟੀ ਪੂਰੀ ਕਰ ਲਈ ਸੀ, ਨੋਟਿਸਸ ਦੇ ਦਿੱਤੇ ਸੀ, ਉਹਨਾਂ ਨੂੰ ਅਸੀਂ ਡਿਮੋਲਿਸ਼ ਕਰ ਰਹੇ ਹਾਂ। ਬਾਕੀਆਂ ਨੂੰ ਮੇਰੀ ਤੁਹਾਡੇ ਮਾਧਿਅਮ ਰਾਹੀਂ ਇੱਕ ਰਿਕੁਐਸਟ ਹੈ ਕਿ ਤੁਸੀਂ ਆਪਣੀ ਇਹ ਜਗ੍ਹਾ ਜਿਹੜੀ ਹੈ ਇਹ ਨਜਾਇਜ਼ ਜਿਹੜੀ ਘੇਰੀ ਹੋਈ ਹੈ, ਇਹਨੂੰ ਖਾਲੀ ਕਰ ਦਿਓ। ਅਦਰਵਾਈਜ਼ ਫਿਰ ਨਗਰ ਨਿਗਮ ਨੂੰ ਮਜਬੂਰ ਹੋ ਕੇ ਕਾਰਵਾਈ ਕਰਨੀ ਪਏਗੀ। ਮੈਂ ਫਿਰ ਦੁਬਾਰਾ ਰਿਕੁਐਸਟ ਕਰਾਂਗਾ, ਕਿਉਂਕਿ ਅਸੀਂ ਜਿਹੜਾ ਕਿਸੇ ਦਾ ਸਾਡਾ ਸਾਡੇ ਮਾਨਯੋਗ ਕਮਿਸ਼ਨਰ ਜਿਹੜੇ ਆ, ਉਹਨਾਂ ਵੱਲੋਂ ਬੜੀਆਂ ਕਲੀਅਰ ਹਦਾਇਤਾਂ ਕਿ ਕਿਸੇ ਦਾ ਵੀ ਅਸੀਂ ਨੁਕਸਾਨ ਨਹੀਂ ਕਰਨਾ। ਮਾਨਯੋਗ ਐਸਐਸਪੀ ਸਾਹਿਬ ਦਾ ਵੀ ਇਹੀ ਕਹਿਣਾ ਸੀ ਕਿ ਅਸੀਂ ਕਿਸੇ ਦਾ ਨੁਕਸਾਨ ਨਹੀਂ ਕਰਨਾ। ਇਸ ਕਰਕੇ ਮੇਰੀ ਤੁਹਾਡੇ ਮਾਧਿਅਮ ਰਾਹੀਂ ਇੱਕ ਰਿਕੁਐਸਟ ਹੈ, ਜਿਹੜੇ ਲੋਕ ਹਜੇ ਵੀ ਆਪਣਾ ਉਹਨਾਂ ਨੇ ਖਾਲੀ ਨਹੀਂ ਕੀਤਾ, ਉਹ ਕਾਈਂਡਲੀ ਆਪਣਾ ਖਾਲੀ ਕਰ ਲੈਣ, ਨਹੀਂ ਤੇ ਫਿਰ ਆਉਣ ਵਾਲੇ ਦਿਨਾਂ 'ਚ ਨਗਰ ਨਿਗਮ ਕੜੀ ਕਾਰਵਾਈ ਕਰਦੇ ਉਹਨਾਂ ਦੇ ਵੀ ਡਿਮੋਲਿਸ਼ ਕਰੇਗਾ।
ਜਿਹੜੇ ਬਕ- ਬਕਾਇਦਾ ਬਾਕੀ ਰਹਿ ਗਏ ਹੈਗੇ ਆ, ਉਹਨਾਂ ਨੂੰ ਕੋਈ ਟਾਈਮ ਪੀਰੀਅਡ ਦਿੱਤਾ ਗਿਆ ਕਿ ਇੰਨੇ ਪੀਰੀਅਡ ਦੇ ਵਿੱਚ ਵਿੱਚ ਆਪਾਂ ਖਾਲੀ?
ਸਰ, ਗੱਲ ਹੈ ਜੀ, ਅੱਜ ਹੈ ਤੇਈ ਤਰੀਕ ਹੈ ਜੀ, ਉਹਨਾਂ ਨੂੰ ਪੰਦਰਾਂ ਦਿਨ ਅਸੀਂ ਦੇ ਦਿੰਦੇ ਹਾਂ ਜੀ। ਜੇ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਉਹ ਖਾਲੀ ਨਹੀਂ ਕਰਨਗੇ, ਮੈਂ ਇੱਕ ਰਿਕੁਐਸਟ ਕਰਾਂਗਾ ਐਮਟੀਪੀ ਸਾਹਿਬ ਨੂੰ ਵੀ ਕਿ ਤੁਸੀਂ ਇਹਨਾਂ ਨੂੰ ਸਾਰਿਆਂ ਨੂੰ ਨੋਟਿਸ ਦੇ ਦਿਓ ਜੀ।
ਇਹਨਾਂ ਨੂੰ ਨੋਟਿਸ ਸਰਵ ਕਰਕੇ ਪ੍ਰੋਪਰਲੀ
ਸਰਵ ਕਰ ਦਿਓ। ਅਸੀਂ ਆਪਣਾ ਲੀਗਲ ਪ੍ਰੋਸੀਜਰ ਅਡਾਪਟ ਕਰਕੇ ਜੋ ਇਹਨਾਂ ਦਾ ਆਪਣਾ ਲੀਗਲ ਕਾਰਵਾਈ ਬਣਦੀ ਹੈ ਡੈਮੋਲੀਸ਼ਨ ਦੀ, ਉਹ ਅਸੀਂ ਕਰਾਂਗੇ।
ਪ੍ਰਸ਼ਾਸਨ ਵੱਲੋਂ ਜਿਹੜੀ ਕਿ ਐਸਟੀਪੀ ਪਲਾਂਟ ਅੱਜ ਖਾਲੀ ਕਰਾਉਣ ਦੀ ਮੁਹਿੰਮ ਸ਼ੁਰੂ ਕੀਤੀ ਗਈ ਹੈ, ਕਿਸ ਤਰੀਕੇ ਨਾਲ ਕਹਿ ਲਓ ਕਿ ਕੋਈ ਮੁਸ਼ਕਲ ਆਈ ਤੁਹਾਨੂੰ ਇਸ?
ਦੇਖੋ, ਸਾਨੂੰ ਕੋਈ ਮੁਸ਼ਕਿਲ ਨਹੀਂ ਆਈ। ਜਿਹੜੇ ਅ, ਅਸੀਂ ਕਿਉਂਕਿ ਅਸੀਂ ਰੈਗੂਲਰ ਮੁਨਾਦੀ ਕਰਾ ਰਹੇ ਸੀ, ਰੈਗੂਲਰ ਮਿਊਨਿਸਪਲ ਕਾਰਪੋਰੇਸ਼ਨ ਕਪੂਰਥਲਾ ਜਿਹੜਾ ਇੰਟੀਮੇਟ ਕਰ ਰਹੀ ਸੀ ਜਿਹਨੇ ਐਨਕਰੋਚਮੈਂਟ ਕੀਤੀ ਹੋਈ ਸੀ ਗਵਰਨਮੈਂਟ ਲੈਂਡ ਤੇ, ਕਿਉਂਕਿ ਸਾਡੀ ਬਹੁਤ ਇੰਪੋਰਟੈਂਟ ਸਾਡੀ ਲੈਂਡ ਹੈ ਗਵਰਨਮੈਂਟ ਦੀ, ਜਿਹਦਾ ਕਿ ਅ, ਮਤਲਬ ਕਰੋੜਾਂ ਦੀ ਹੈ। ਝੁੱਗੀ ਵਾਲੇ ਜਿਹੜੇ ਸੀ, ਉਹਨਾਂ ਨੇ ਸਾਰਿਆਂ ਨੇ ਆਪਣਾ ਸਮਾਨ ਆਪ ਚੁੱਕ ਲਿਆ ਵਾ, ਉਹਨਾਂ ਨੇ ਨਿਗਮ ਨੂੰ ਕੋਆਪਰੇਟ ਕੀਤਾ ਵਾ। ਮੈਂ ਇਸ ਗੱਲ ਦੀ ਉਹਨਾਂ ਨੂੰ thanks ਵੀ ਕਰਾਂਗਾ ਕਿ ਉਹਨਾਂ ਨੇ ਸਾਨੂੰ ਸਹਿਯੋਗ ਕੀਤਾ ਹੈ। ਤੇ ਜਿਹੜੇ ਕੁਝ ਜਿਹੜੇ ਅ, ਚਿੰਨ੍ਹਿਤ ਨੇ, ਜਿਹੜੇ ਪੈਡਲਰਸ ਦੇ ਘਰ ਨੇ, ਇੱਕ ਤੇ ਉਹ ਰਿਮੂਵ ਕੀਤੇ ਜਾਣਗੇ। ਕੁਝ ਘਰ ਜਿਹੜੇ ਬਸੇਰਾ ਸਕੀਮ 'ਚ ਹੈ, ਉਹਨਾਂ ਨੂੰ ਹਜੇ ਅਸੀਂ ਛੱਡ ਰਹੇ ਹਾਂ, ਠੀਕ ਹੈ, ਕਿਉਂਕਿ ਨਿਗਮ ਦਾ, ਪ੍ਰਸ਼ਾਸਨ ਦਾ, ਸੁਣੋ।
ਕਾਰਨ ਕਿ ਤੇ ਕਹਿ ਕਹਿ ਲਓ ਕਿ ਅਲਟੀਮੇਟ ਦਾ ਤੁਸੀਂ ਪੰਦਰਾਂ ਦਿਨ ਹੋ ਗਏ ਦਿੱਤਾ ਪਿਆ, ਅੱਜ ਵੀ ਤੁਸੀਂ ਆ ਕੇ ਖੁਦ ਖਾਲੀ ਕਰਾ ਰਹੇ ਹੋ, ਤਾਂ ਲੋਕਾਂ ਵੱਲੋਂ ਤਾਂ ਨਹੀਂ ਖਾਲੀ ਕੀਤੇ ਗਏ?
ਨਹੀਂ, ਅ, ਜਿਹੜੇ ਇਹ ਗੱਲ ਤੁਸੀਂ ਬਿਲਕੁਲ ਠੀਕ ਕਹਿ ਰਹੇ ਹੋ ਕਿ ਅਸੀਂ ਅੱਠ ਚਿੰਨ੍ਹਿਤ ਕੀਤੇ ਆ ਜਿਨ੍ਹਾਂ ਨੇ ਆਪ ਖਾਲੀ ਨਹੀਂ ਕੀਤਾ। ਬਾਕੀ ਜਿਹੜੇ ਤੁਹਾਨੂੰ ਮੈਂ ਦੱਸਿਆ ਝੁੱਗੀ ਵਾਲੇ ਸੀ, ਉਹ ਲਗਭਗ ਆਪ ਹੀ ਖਾਲੀ ਕਰ ਗਏ। ਜਿਹੜੇ ਇਹਨਾਂ ਨੇ ਨਹੀਂ ਖਾਲੀ ਕੀਤਾ, ਅਸੀਂ ਫੇਰ ਵੀ ਉਹਨਾਂ ਨੂੰ ਮੌਕਾ ਦੇ ਰਹੇ ਹਾਂ ਕਿ ਆਪਣਾ ਆਪਣਾ ਸਮਾਨ ਕੱਢ ਲਓ, ਫੇਰ ਅਸੀਂ ਡਿਮੋਲਿਸ਼ ਕਰ ਰਹੇ ਹਾਂ, ਕਿਉਂਕਿ ਸਾਡਾ ਪ੍ਰਸ਼ਾਸਨ ਦਾ ਕੰਮ ਕਿਸੇ ਦਾ ਨੁਕਸਾਨ ਕਰਨਾ ਨਹੀਂ ਹੈ। ਅਸੀਂ ਕਿਸੇ ਦਾ ਨੁਕਸਾਨ ਨਹੀਂ ਕਰਨਾ ਚਾਹੁੰਦੇ।
ਕਹਿਣ ਦਾ ਮਤਲਬ ਕਿ ਅੱਜ ਨਗਰ ਨਿਗਮ ਕਹਿ ਲਓ ਕਿ ਆਪਣੀ ਜਗਮ- ਜ਼ਮੀਨ ਦੇ ਉੱਤੇ ਕਬਜ਼ਾ ਕਰ ਲੂਗੇ?
ਬਿਲਕੁਲ ਜੀ, ਅਸੀਂ ਅ, ਸਾਡੇ ਜੇਈ ਸਾਹਿਬ ਨੇ ਆਪਣਾ ਅ, ਪ੍ਰਿਤਪਾਲ ਸਿੰਘ ਜੀ, ਉਹਨਾਂ ਨੂੰ ਮੈਂ ਕਹਿ ਦਿੱਤਾ ਕਿ ਇਹਦੀ ਫੈਂਸਿੰਗ ਉਹ ਕਰਨਗੇ, ਇਹਦੇ ਤੇ ਬੋਰਡ ਲਾਉਣਗੇ ਕਿ ਇਹ ਨਗਰ ਨਿਗਮ ਦੀ ਜਗ੍ਹਾ ਵਾ। ਉਹਨਾਂ ਦੀ ਡਿਊਟੀ ਲਗਾਤੀ ਹੈ, ਕਿਉਂਕਿ ਉਹਨਾਂ ਦੀ ਹੀ ਡਿਊਟੀ। ਐਸਈ ਸਾਹਿਬ ਮੇਰੇ ਕੋਲ ਖਲੋਤੇ ਆ। ਜਿੰਨੀ ਜਗ੍ਹਾ ਅਸੀਂ ਵਕੇਟ ਕਰਾਵਾਂਗੇ, ਉਨੀ ਜਗ੍ਹਾ ਤੇ ਅਸੀਂ ਆਪਣੀ ਫੈਂਸਿੰਗ ਕਰਾਵਾਂਗੇ।
ਕਹਿਣ ਦਾ ਮਤਲਬ ਕਿ ਅੱਜ ਕਵਰ ਕਰਕੇ ਕਿਤੇ ਨਾ ਕਿਤੇ ਨਗਰ ਨਿਗਮ ਦਾ ਬੋਰਡ ਲੱਗ ਜਾਊਗਾ?
ਹਾਂ, ਨਗਰ ਨਿਗਮ ਦੇ ਬੋਰਡ ਲੱਗਣਗੇ।
ਸਰ, ਟੋਟਲ ਕਿੰਨੀ ਜਗ੍ਹਾ ਹੈ ਤੇ ਕਿੰਨੀ ਤੇ ਸਟੇ ਆ ਤੇ ਕਿੰਨੀ ਵਕੇਟ ਕਰਾਤੀ?
ਐਸਈ ਸਾਹਿਬ, ਕਿੰਨੀ ਜਗ੍ਹਾ ਜੀ ਟੋਟਲ?
ਦੱਸੋ ਜੀ ਕੌਣ?
ਸਟੇ ਤਾਂ ਕੋਈ ਨਹੀਂ ਚੱਲ ਰਿਹਾ।
ਸਟੇ ਇੱਕੋ ਹੀ ਹੈ ਸਰ, ਹਜੇ ਤੱਕ ਜਿਹੜਾ ਸਾਹਮਣੇ ਆਇਆ ਇੱਕੋ ਹੀ ਸਟੇ ਆ, ਹੋਰ ਕਿਸੇ ਕੋਲ ਸਟੇ ਨਹੀਂ ਹੈਗਾ ਇਹਨਾਂ ਕੋਲ।
ਕਿੰਨੇ ਮਰਲੇ ਤੇ ਸਟੇ ਆ?
ਉਹ ਮੇਰੇ ਖਿਆਲ ਨਾਲ ਹੋਏਗਾ ਦਸ ਮਰਲੇ ਹੋਏਗਾ, ਉਹ ਉਹਨਾਂ ਉਹਨਾਂ ਕੋਲ ਸਟੇ ਹੈ।
ਟੋਟਲ ਜਗ੍ਹਾ ਕਿੰਨੀ ਆ?
ਟੋਟਲ ਕਿੱਥੇ ਤੁਹਾਡੇ ਭਾਈ ਪਾਲੀ?
ਜਾ ਯਾਰ,
ਬੁਲਾ ਲਓ ਉਹਨਾਂ ਨੂੰ।
ਆ ਦਿਖਾਈ ਯਾਰ।
ਦਿਖਾਓ ਇੱਕ ਮਿੰਟ, ਤੁਹਾਡੇ ਕੋਲ ਹੋਣੀ ਹੈ ਕਿੰਨੀ ਜਗ੍ਹਾ ਵਾ।
ਇਹ ਸਰ ਕਾਰਨ ਕੀ ਹੈ ਕਿ ਲੋਕ ਸਟੇ ਕਿੱਦਾਂ ਲਿਆਏ ਸਰਕਾਰੀ ਜਗ੍ਹਾ ਤੇ?
ਦੇਖ ਕੇ ਦੱਸ ਦਾਂਗੇ, ਰਿਕਾਰਡ ਦੇਖ ਕੇ।
ਕਿਤੇ ਨਾ ਕਿਤੇ ਕੋਈ ਕਮੀ ਤਾਂ ਰਹੀ ਹੋਣੀ ਕਿ ਮਿਲੀ ਭੁਗਤ ਹੈ।
ਨਹੀਂ ਨਹੀਂ ਦੇਖੋ ਕਮੀ ਨਹੀਂ ਨਹੀਂ ਦੇਖੋ, ਕਮੀ ਨਹੀਂ ਹੁੰਦਾ ਆਨਰੇਬਲ।
ਕੀ ਕਹਿਣਾ ਚਾਹੋਗੇ, ਅਹ, ਜਿਹੜੀ ਯੁੱਧ ਦੇ ਅਹ, ਨਸ਼ੇ ਦੇ ਵਿਰੁੱਧ ਜਿਹੜਾ ਵਾ ਯੁੱਧ ਮੁਹਿੰਮ ਚੱਲ ਰਹੀ ਆ ਤੇ ਅੱਜ ਇੱਥੇ ਪੀਲਾ ਪੰਜਾ ਜਿਹੜਾ ਵਾ ਇਸ ਏਰੀਆ ਦੇ ਵਿੱਚ ਫਿਰਿਆ ਵਾ?
ਜੀ ਬਿਲਕੁਲ, ਪੰਜਾਬ ਸਰਕਾਰ ਦੇ ਵੱਲੋਂ ਜਿਹੜੀ ਨਸ਼ੇ ਅਤੇ ਜੁਰਮ ਦੇ ਖਿਲਾਫ ਸਖਤ ਜਿਹੜੀ ਕਾਰਵਾਈ ਦੀ ਸ਼ੁਰੂਆਤ ਕੀਤੀ ਹੈ, ਉਹਦੀ ਲੜੀ ਦੇ ਵਿੱਚ ਹੀ ਅੱਜ ਕਪੂਰਥਲਾ ਦੇ ਵਿੱਚ ਮਿਊਨਿਸਪਲ ਕਾਰਪੋਰੇਸ਼ਨ ਕਪੂਰਥਲਾ ਵੱਲੋਂ ਧੱਕਾ ਕਲੋਨੀ ਦੇ ਏਰੀਆ ਵਿੱਚ ਜੋ ਵੀ ਨਾਜਾਇਜ਼ ਉਸਾਰੀਆਂ ਹੋਈ ਸੀ, ਉਹਦੇ ਉੱਤੇ ਤਰਤੀਬਵਾਰ ਜਿਹੜਾ ਅੱਜ ਅ, ਕਾਰਵਾਈ ਕਰਦੇ ਹੋਏ ਨਾਜਾਇਜ਼ ਉਸਾਰੀਆਂ ਦੇ ਉੱਤੇ ਜਿਹੜਾ ਅ, ਕਾਰਵਾਈ ਕੀਤੀ ਹੈ ਤੇ ਨਾਜਾਇਜ਼ ਉਸਾਰੀਆਂ ਨੂੰ ਜਿਹੜਾ ਢਾਇਆ ਗਿਆ ਹੈ। ਇਸ ਕਾਰਵਾਈ ਦੇ ਵਿੱਚ ਜ਼ਿਕਰਯੋਗ ਗੱਲ ਇਹ ਹੈ ਕਿ ਜਦੋਂ ਜਿਨ੍ਹਾਂ ਨੇ ਨਾਜਾਇਜ਼ ਉਸਾਰੀਆਂ ਕੀਤੀ ਸੀ, ਉਹਨਾਂ ਦੇ ਉੱਤੇ ਉਹਨਾਂ ਦਾ ਕ੍ਰਿਮੀਨਲ ਰਿਕਾਰਡ ਵੀ ਸੀਗਾ ਤੇ ਉਹਨਾਂ ਦੇ ਉੱਤੇ ਜਿਹੜੇ ਮਲਟੀਪਲ ਐਨਡੀਪੀਐਸ ਐਕਟ ਤਹਿਤ ਜਿਹੜੇ ਮੁਕੱਦਮੇ ਦੇ ਦਰਜ ਸਨ ਅਤੇ ਇਹਨਾਂ ਦੇ ਇਲਾਕੇ 'ਚ ਕਾਫੀ ਕੰਪਲੇਂਟ ਵੀ ਸੀਗੀ ਕਿ ਇਹ ਨਸ਼ਾ ਦੀ ਕਾਫੀ ਜਿਹੜਾ ਇਹ ਕਾਰੋਬਾਰ ਕਰਦੇ ਹਨ ਤੇ ਜੁਰਮ ਦੇ ਖਿਲਾਫ ਬਿਲਕੁਲ ਜ਼ੀਰੋ ਟੋਲਰੈਂਸ ਤਹਿਤ ਕਾਰਵਾਈ ਕਰਦੇ ਹੋਏ ਇਹ ਸਰਕਾਰ ਵੱਲੋਂ ਕਾਰਵਾਈ ਕੀਤੀ ਗਈ ਹੈ। ਇਹਦੀ ਲੜੀ ਦੇ ਵਿੱਚ ਅੱਗੇ ਵੀ ਜਿਹੜੇ ਅ, ਲੋੜੀਂਦੀ ਕਾਨੂੰਨ ਅਨੁਸਾਰ ਕਾਰਵਾਈ ਅਸੀਂ ਕਰਦੇ ਰਹਾਂਗੇ।
ਤੇ ਸਰ, ਇਹ ਕਿੰਨੇ ਕੁ ਪਹਿਲੇ ਕੇਸ ਦੱਸੇ ਗਏ ਇਹਨਾਂ ਬੰਦਿਆਂ ਦੇ ਉੱਤੇ?
ਅ, ਇਹਨਾਂ ਦੇ ਉੱਤੇ ਜੀ ਤਕਰੀਬਨ ਰਿਕਾਰਡ ਦੇਖਣ ਤੇ ਇਹਨਾਂ ਦੇ ਉੱਤੇ ਤਕਰੀਬਨ ਪੰਜ ਐਨਡੀਪੀਐਸ ਐਕਟ ਦੇ ਜਿਹੜੇ ਕੇਸ ਦਰਜ ਸੀ।
ਹੂੰ, ਤੇ ਜਿਸ ਤਰ੍ਹਾਂ ਮਹੱਲਾ ਵਾਸੀਆਂ ਨੇ ਦੱਸਿਆ ਕਿ ਕਾਫੀ ਸਮੇਂ ਤੋਂ ਇੱਥੇ ਕੰਮ ਕਰ ਰਹੇ ਸੀਗੇ ਤੇ ਅ, ਰੋਜ਼ ਇੱਥੇ ਗੱਡੀਆਂ ਆ ਕੇ ਰੁਕਦੀਆਂ ਸੀਗੀਆਂ ਕਿ ਜਿਹੜੇ ਨਸ਼ਾ ਇੱਥੋਂ ਲੈ ਕੇ ਜਾਂਦੇ ਸੀਗੇ, ਤੇ ਹੁਣ ਅ, ਉਹ ਧੰਨਵਾਦ ਅ, ਪੰਜਾਬ ਪੁਲਿਸ ਦਾ ਵੀ ਕਰ ਰਹੇ ਆ ਤੇ ਪੰਜਾਬ ਸਰਕਾਰ ਦਾ ਵੀ ਕਰ ਰਹੇ ਆ।
ਤੇ ਬਿਲਕੁਲ, ਜਿਹੜਾ ਇਹ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਦੀ ਸ਼ੇ- ਸ਼ੁਰੂਆਤ ਕੀਤੀ ਗਈ ਹੈ, ਉਹਦੇ ਵਿੱਚ ਲੋਕਾਂ ਦਾ ਸਹਿਯੋਗ ਸਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈਗਾ ਹੈ ਤੇ ਮੈਂ ਸਾਰੇ ਲੋਕਾਂ ਦਾ ਧੰਨਵਾਦੀ ਹਾਂ ਕਿ ਉਹਨਾਂ ਦੀ ਇਨਫੋਰਮੇਸ਼ਨ ਦੇ ਸਦਕੇ ਹੀ ਆਪਾਂ ਜਿਹੜਾ ਇੱਦਾਂ ਦੀ ਕਾਰਵਾਈ ਅਸੀਂ ਕਰ ਸਕਦੇ ਹਾਂ। ਜਦੋਂ ਲੋਕ ਸਾਡੇ ਕੋਲ ਬੇਝਿਜਕ ਆ ਕੇ ਇਨਫੋਰਮੇਸ਼ਨ ਸ਼ੇਅਰ ਕਰਦੇ ਹਨ, ਸੇਫ ਪੰਜਾਬ ਟਿਪਲਾਈਨ ਦੇ ਉੱਤੇ ਸਾਡੇ ਨਾਲ ਇਨਫੋਰਮੇਸ਼ਨ ਸ਼ੇਅਰ ਕਰਦੇ ਹਨ, ਉਹਦੀ ਲੜੀ ਦੇ ਵਿੱਚ ਅਸੀਂ ਕਾਰਵਾਈ ਕਰਨ ਲਈ ਵਚਨਬੱਧ ਹਾਂ। ਮੈਂ ਸਾਰਿਆਂ ਨੂੰ ਭਰੋਸਾ ਦਿਵਾਨਾ ਕਿ ਜੋ ਵੀ ਤੁਸੀਂ ਸਾਡੇ ਨਾਲ ਇਨਫੋਰਮੇਸ਼ਨ ਸ਼ੇਅਰ ਕਰੋਗੇ, ਉਹਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ, ਸਖਤ ਤੋਂ ਸਖਤ ਕਾਰਵਾਈ ਅਸੀਂ ਜ਼ਰੂਰ ਕਰਾਂਗੇ।
ਸਰ, ਜਿਹੜਾ ਕਿ ਅੱਜ ਨਗਰ ਨਿਗਮ ਵੱਲੋਂ ਐਸਟੀਪੀ ਪਲਾਂਟ ਦੇ ਉੱਤੇ ਜਿਹੜਾ ਕਿ ਪੀਲਾ ਪੰਜਾ ਚਲਾਇਆ ਗਿਆ ਵਾ, ਕਿੱਦਾਂ ਦੇਖਦੇ ਨਗਰ ਨਿਗਮ ਦੀ ਇਹ ਕੰਮ ਨੂੰ?
ਦੇਖੋ, ਪਹਿਲਾਂ ਤੇ ਮੈਂ ਤੁਹਾਡੀ ਗੱਲ ਦਰੁਸਤ ਕਰ ਦਿਆਂ, ਐਸ ਟੀ ਪੀ ਪਲਾਂਟ 'ਤੇ ਨਹੀਂ, ਐਸ ਟੀ ਪੀ ਪਲਾਂਟ 'ਤੇ ਜਿਹੜੇ ਨਜਾਇਜ਼ ਕਬਜ਼ੇ ਸੀ ਉਹਨਾਂ ਦੇ ਉੱਪਰ ਪੀਲਾ ਪੰਜਾ ਚਲਾਇਆ ਗਿਆ। ਇਹ ਬਹੁਤ ਹੀ ਸ਼ਲਾਘਾਯੋਗ ਕਦਮ ਆ, ਕਿਉਂਕਿ ਉੱਥੇ ਕਈ ਜਿਹੜੇ ਵਿਚਾਰੇ ਪ੍ਰਵਾਸੀ ਜਿਹੜੇ ਮਜ਼ਦੂਰ ਆ, ਉਹਨਾਂ ਨੂੰ ਵਰਗਲਾ ਕੇ ਉੱਥੇ ਸ਼ਹਿਰ ਦੇ ਆਪਣੇ ਆਪ ਨੂੰ ਲੀਡਰ ਕਹਾਉਣ ਵਾਲੇ ਲੋਕਾਂ ਨੇ ਉਹਨਾਂ ਕੋਲ ਕੋਈ ਵੀਹ, ਪੰਜਾਹ, ਦਸ ਹਜ਼ਾਰ ਰੁਪਈਆ ਲੈ ਕੇ ਜਾਂ ਕਈਆਂ ਨੇ ਉੱਥੇ ਸ਼ੈੱਡ ਪਾ ਕੇ ਲੋਕਾਂ ਨੂੰ ਕਿਰਾਏ 'ਤੇ ਜਗ੍ਹਾ ਦਿੱਤੀਆਂ ਹੋਈਆਂ ਸੀ। ਮੈਂ ਸਮਝਦਾ ਕਿ ਉਹ ਜਗ੍ਹਾ ਜ਼ਰੂਰ ਢਾਈਆਂ ਗਈਆਂ। ਜਿਹੜੇ ਲੋਕਾਂ ਨੇ ਉਹਨਾਂ ਕੋਲੋਂ ਇਹੋ ਜਿਹੇ ਗਰੀਬ ਗੁਰਬਾ ਜਿਹੜੇ ਆਪਣੀ ਰੋਜੀ ਰੋਟੀ ਲਈ ਆਪਣਾ ਘਰ ਛੱਡ ਕੇ ਪੰਜਾਬ ਵਿੱਚ ਆਏ ਨੇ, ਜਿਨ੍ਹਾਂ ਦੇ ਸੌ ਸੁਪਨੇ ਨੇ, ਉਹਨਾਂ ਨੇ ਪੁਰਿਆ ਪੁਰਿਆ ਕਰਕੇ ਇੱਕ ਇੱਕ ਰੁਪਈਆ ਕਰਕੇ ਜਿਹੜੀ ਇਹ ਲੋਕਾਂ ਦੇ ਲੋਕਾਂ ਨੂੰ ਪੈਸੇ ਦਿੱਤੇ, ਜਿਹੜੇ ਉਹਨਾਂ 'ਤੇ ਵੀ ਕਾਰਵਾਈ ਹੋਣੀ ਚਾਹੀਦੀ ਆ। ਔਰ ਰਹੀ ਗੱਲ ਇਸ ਜਗ੍ਹਾ ਦੀ ਗੱਲ, ਇੱਥੇ ਹੀ ਸਾਰੇ ਸ਼ਹਿਰ ਦਾ ਕੂੜਾ ਸਿੱਟਿਆ ਜਾਂਦਾ ਸੀ। ਇੱਥੇ ਜਿਹੜੀ ਕੂੜੇ ਨੂੰ ਜਿਹੜੇ ਹੈ ਟਿਕਾਣੇ ਲਾਉਣ ਦੀ, ਕਿਉਂਕਿ ਕੂੜੇ ਨੂੰ ਇਕੱਠਾ ਨਹੀਂ ਕੀਤਾ ਜਾ ਸਕਦਾ ਅੱਜ ਦੀ ਡੇਟ ਦੇ ਵਿੱਚ। ਐਸ ਟੀ ਪੀ ਦੀਆਂ ਜੋ ਇੰਸਟਰਕਸ਼ਨ ਆ, ਉਹਦੇ ਮੁਤਾਬਕ ਕੂੜੇ ਨੂੰ ਇੱਕ ਥਾਂ ਲਾ ਕੇ ਉਹਦੇ ਢੇਰ ਨਹੀਂ ਬਣਾਏ ਜਾਂਦੇ, ਕੂੜੇ ਦੀ ਨਾਲੋਂ ਨਾਲ ਸਾਂਭ ਸੰਭਾਲ ਹੋਣੀ ਚਾਹੀਦੀ ਆ। ਉਸ ਲਈ ਜਿਹੜੀ ਮਸ਼ੀਨਰੀ ਸੀ, ਉਸ ਮਸ਼ੀਨਰੀ ਨੂੰ ਜਿਹੜਾ ਖੁਰਦ-ਬੁਰਦ ਕੀਤਾ ਗਿਆ। ਜਿਹੜੀਆਂ ਉੱਥੇ ਸੋ ਜਿਹੜੀਆਂ ਪਿੱਟ ਬਣਾਈਆਂ ਗਈਆਂ, ਚਾਹੇ ਗਿੱਲੇ ਸੁੱਕੇ ਕੂੜੇ ਨੂੰ ਵੱਖੋ ਵੱਖਰਾ ਕਰਨਾ, ਉਹਨਾਂ ਨੂੰ ਤੋੜਿਆ ਗਿਆ। ਬਹੁਤ ਦੇਰ ਦੀ ਇੱਕ ਅਰਜ਼ੀ ਵੀ ਪੈਂਡਿੰਗ ਆ। ਉਹ ਜਿਨ੍ਹਾਂ ਨੇ ਉਹਨਾਂ ਨੂੰ ਤੋੜਿਆ ਗਿਆ, ਇਹ ਜਿਹੜੇ ਉੱਥੋਂ ਮਸ਼ੀਨਰੀ ਖੁਰਦ-ਬੁਰਦ ਕੀਤੀ ਗਈ, ਚੋਰੀ ਕੀਤੀ ਗਈ ਜਾਂ ਕੁਛ ਵੀ ਉਦੋਂ ਉਹ ਉੱਥੋਂ ਲਾਂਭੇ ਕੀਤੀ ਗਈ ਕਿਸੇ ਵੀ ਤਰ੍ਹਾਂ ਨਾਲ, ਉਹਨਾਂ ਦੇ ਉੱਪਰ ਵੀ ਕਾਰਵਾਈ ਹੋਣੀ ਚਾਹੀਦੀ ਆ। ਔਰ ਜਿਹੜਾ ਇੱਥੇ ਜਿਹੜਾ ਇਹ ਕੰਮ ਕੀਤਾ ਗਿਆ, ਇਹ ਕਾਰਪੋਰੇਸ਼ਨ ਦਾ ਔਰ ਬਹੁਤ ਹੀ ਸ਼ਲਾਘਾਯੋਗ ਕਦਮ ਆ। ਇਸ ਦੇ ਨਾਲ ਸਾਰੇ ਸ਼ਹਿਰ ਨੂੰ ਕੂੜੇ ਦੀ ਸਮੱਸਿਆ ਤੋਂ ਬਹੁਤ ਜਲਦੀ ਰਾਹਤ ਮਿਲੂਗੀ ਜੀ।